ਜਿਹੜਾ ਅਸੀਂ ਪੰਜਾਬ ਦੀ ਟੀਮ ਦੇ ਵਿੱਚ ਜਿਹੜੇ ਅਹੁਦੇ ਦੇ ਰਹੇ ਹਾਂ, ਉਹਨਾਂ ਵਿੱਚ ਪੰਕਜ ਸੋਨੀ ਜੀ ਨੇ, ਤਾੜੀਆਂ ਨਾਲ ਸਵਾਗਤ ਕਰੋ। ਇਹਨਾਂ ਨੂੰ ਆਪਾਂ ਸਕੱਤਰ ਬਣਾ ਰਹੇ ਹਾਂ, ਸੈਕਟਰੀ ਜਿਹੜਾ ਸਾਡੇ ਪੰਜਾਬ ਦਾ। ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਹਰਪਿੰਦਰਪਾਲ ਸਿੰਘ ਹਨੀ, ਇਹਨਾਂ ਨੂੰ ਅਸੀਂ ਵਾਈਸ ਪ੍ਰਧਾਨ ਬਣਾਵਾਂਗੇ ਪੰਜਾਬ ਦੀ ਟੀਮ 'ਚ। ਔਰ ਬਿਰਜੇਸ਼ ਕੁਮਾਰ, ਇਹਨਾਂ ਨੂੰ ਆਫਿਸ ਸੈਕਟਰੀ ਪੰਜਾਬ ਦੀ ਟੀਮ ਦੇ ਵਿੱਚ।
ਆਓ ਜੀ, ਆਓ।
ਪਹਿਲਾਂ ਸਾਡੇ ਪੱਤਰਕਾਰ ਸਾਥੀਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਅਸੀਂ PRESS ASSOCIATION OF STATE ਦੇ ਜਲੰਧਰ ਤੇ ਪੰਜਾਬ ਯੂਨਿਟ ਦਾ ਵਿਸਤਾਰ ਕਰਨ ਜਾ ਰਹੇ ਹਾਂ। ਸਾਡੇ ਨਾਲ ਸਾਡੇ ਪੰਜਾਬ ਪ੍ਰਧਾਨ ਸ੍ਰੀ ਜਗਜੀਤ ਸਿੰਘ ਜੀ ਡੋਗਰਾ, ਸੀਨੀਅਰ ਸਾਡੇ ਸਾਥੀ ਨੇ, ਉਹ ਵੀ ਹਾਜ਼ਰ ਨੇ। ਬਹੁਤ ਸਾਰੇ ਹੋਰ ਪੱਤਰਕਾਰ ਸਾਡੇ ਬਲਰਾਜ ਜੀ ਸਾਰੇ ਆਏ ਨੇ। ਅੱਜ ਅਸੀਂ ਕੁਝ ਜਿਹੜੇ ਸਾਡੇ ਪੱਤਰਕਾਰ ਸਾਥੀ ਜਿਹੜੇ ਫੀਲਡ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਆਪਣੀ ਐਸੋਸੀਏਸ਼ਨ ਦੇ ਵਿੱਚ ਅਹੁਦੇ ਦੇਣੇ ਨੇ। ਔਰ ਉਹਨਾਂ ਵਿੱਚ ਮੈਂ ਸਭ ਤੋਂ ਪਹਿਲਾਂ ਚਾਹਾਂਗਾ ਕਿ ਜਿਹੜਾ ਅਸੀਂ ਪੰਜਾਬ ਦੀ ਟੀਮ ਦੇ ਵਿੱਚ ਜਿਹੜੇ ਅਹੁਦੇ ਦੇ ਰਹੇ ਹਾਂ, ਉਹਨਾਂ ਵਿੱਚ ਪੰਕਜ ਸੋਨੀ ਜੀ ਨੇ, ਤਾੜੀਆਂ ਨਾਲ ਸਵਾਗਤ ਕਰੋ। ਇਹਨਾਂ ਨੂੰ ਆਪਾਂ ਸਕੱਤਰ ਬਣਾ ਰਹੇ ਹਾਂ, ਸੈਕਟਰੀ ਜਿਹੜਾ ਸਾਡੇ ਪੰਜਾਬ ਦਾ। ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਹਰਪਿੰਦਰਪਾਲ ਸਿੰਘ ਹਨੀ, ਇਹਨਾਂ ਨੂੰ ਅਸੀਂ ਵਾਈਸ ਪ੍ਰਧਾਨ ਬਣਾਵਾਂਗੇ ਪੰਜਾਬ ਦੀ ਟੀਮ 'ਚ। ਔਰ ਬਿਰਜੇਸ਼ ਕੁਮਾਰ, ਇਹਨਾਂ ਨੂੰ ਆਫਿਸ ਸੈਕਟਰੀ ਪੰਜਾਬ ਦੀ ਟੀਮ ਦੇ ਵਿੱਚ।
ਆਓ ਜੀ, ਆਓ।